ਪਹਿਲਾਂ ਤਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਏਰੀਆ ਕੇ ਐਮਸੀ ਨੂੰ ਬਤਾਉਣਾ ਚਾਹੀਦਾ ਵੀ ਇਹ ਆਪਾਂ ਇਹ ਕੰਮ ਸ਼ੁਰੂ ਕਰੇ ਆ, ਇਹ ਚੀਜ਼ ਬਤਾਉਣੀ ਚਾਹੀਦੀ ਹੈ, ਤਾਂ ਉਸਕੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ।
ਹਾਂ ਹੂੰ ਹੂੰ
ਕੋਈ ਜਾਣਕਾਰੀ ਦੇ ਕੋਈ ਕੁਛ ਨਹੀਂ ਦਿਆ, ਆ ਕੇ ਰਸਤਾ ਬੰਦ ਕਰ ਲੱਗਿਆ। ਹੁਣ ਪਿੰਡ ਵਾਲੇ ਮੈਨੂੰ ਦੱਸਿਆ, ਮੈਂ ਆਏ ਆ ਕੇ ਦੇਖਿਆ ਗਿਆ, ਪਿੰਡਾਂ ਵਾਲੇ ਗੱਲ ਸ਼ੁਰੂ ਤੋਂ ਧੱਕੇ ਕ- ਕਰਦੇ ਹੀ ਆਏ ਹੈ ਉਹਨੇ ਰਸਤਾ ਇਹ।
ਇਹ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਚੰਡੀਗੜ੍ਹ ਪ੍ਰਸ਼ਾਸਨ ਨੇ?
ਕੋਈ ਜਾਣਕਾਰੀ ਨਾ, ਬਿਨਾਂ ਜਾਣਕਾਰੀ ਤੇ ਬੰਦ ਕਰੀ ਜਾ ਰਹੀ ਹੈ।
ਬਿਨਾਂ ਜਾਣਕਾਰੀ ਤੋਂ ਬੰਦ ਕਰ ਰਹੇ ਨੇ? ਹੂੰ
ਇਹ ਇਹ ਪਝੱਤਰ ਛਿਹੱਤਰ ਸਾਲ ਦਾ ਮੈਨੂੰ ਦੇ ਦੇਣਾ, ਰਸਤਾ ਆਦਿ ਚਾਲੂ ਹੈ।
ਅੱਛਾ ਅੱਛਾ, ਜੇ ਹੁਣ ਪ੍ਰਸ਼ਾਸਨ ਬੰਦ ਕਰਨ ਦੀ ਨੀਤ ਨਾਲ ਇਹ ਆ ਗਿਆ ਕਿ ਬੰਦ ਕਰਨਾ ਹੈ, ਤਾਨਾਸ਼ਾਹੀ ਲੱਗਦਾ ਹੈ ਤੁਹਾਨੂੰ ਚੰਡੀਗੜ੍ਹ ਪ੍ਰਸ਼ਾਸਨ ਕਰਿਆ ਤੁਹਾਡੇ ਤੇ?
ਹਾਂ, ਅਸੀਂ ਧਰਨਾ ਲਾਉਂਗੇ ਉਰੇ।
ਪੂਰਾ ਹੀ ਪੂਰਾ ਪੂਰਾ ਹਰੇਕ ਪਿੰਡ ਵਾਲੇ ਵਾਸਤੇ ਤਾਂ ਪੂਰੀ ਤਾਨਾ ਪ੍ਰਸ਼ਾਸਨ ਹੈ। ਜੇ ਆਪਾਂ ਥੋੜਾ ਜਿਹਾ ਮਕਾਨ ਬਣਾ ਲਈਏ, ਜਦੀ ਢਾਣ ਆ ਜਾਂਦੇ ਕੋਈ ਧੱਕਾ।
ਹੂੰ ਰਾਸਤਾ ਬੰਦ ਹੋਣ ਨਾਲ ਕਿੰਨੀ ਕੁ ਮੁਸ਼ਕਲ ਹੋਏਗੀ ਖੁੱਡਾ ਲਾਹੌਰਾ, ਖੁੱਡਾ ਜੱਸੂ ਨੂੰ, ਕਲੋਨੀ ਨੂੰ, ਕਿਉਂਕਿ ਸਕੂਲ ਵੀ ਕਾਫੀ ਨੇ ਉਸ ਜਗ੍ਹਾ ਦੇ ਉੱਤੇ?
ਦੇਖੋ ਜੀ, ਇੱਥੇ ਸੋਲਾਂ ਹਜ਼ਾਰ ਦੇ ਕਰੀਬ ਪੋਪੂਲੇਸ਼ਨ ਰਹਿੰਦੇ ਆ ਦੋਨੇ ਪਿੰਡਾਂ, ਦੋਨੇ ਕਲੋਨੀਆਂ 'ਚ।
ਹੂੰ ਹੂੰ ਫਿਰ ਡੰਮੀ ਬਣਾਇਆ ਲੱਗਦਾ ਤੁਹਾਨੂੰ ਫਿਰ ਐਮਸੀ ਕੀ ਕਿਤਨਾ ਡੰਮੀ ਬਣਾਤਾ, ਬਸ ਕੀ ਨਾਮ ਕਰਤਾ ਕਿ ਐਮਸੀ ਹੈਗਾ ਇਹਨਾਂ ਪਿੰਡਾਂ 'ਚ। ਹੂੰ
ਬਿਲਕੁਲ ਬਿਲਕੁਲ ਡੰਮੀ ਹੈ ਕਰੇ।
ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਹੈ। ਚੰਡੀਗੜ੍ਹ ਦੇ ਵਿੱਚ ਪੰਜਾਹ ਪਿੰਡ ਵਸਦੇ ਸੀ, ਜਿਸ ਤੋਂ ਵਿੱਚੋਂ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ, ਬਾਈ ਪਿੰਡ ਅਜੇ ਹੀ ਬਾਕੀ ਨੇ, ਜਿਸ ਦੇ ਵਿੱਚ ਐਮਸੀਆਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਦੂਜੇ ਪਾਸੇ ਜਿਹੜੇ ਪਿੰਡਾਂ ਦੇ ਰੋਡ ਨੇ, ਚੰਡੀਗੜ੍ਹ ਪਿੰਡਾਂ ਦੇ ਰੋਡ ਨੇ, ਉਹਨਾਂ ਦੇ ਵਿੱਚ ਕਈ ਪੁਰਾਣੇ ਸਮਿਆਂ ਤੋਂ ਪਿੰਡ ਜਾਣ ਵਾਸਤੇ ਰਾਸਤੇ ਨੇ, ਕੱਟ ਨੇ, ਉਹ ਰਾਸਤਿਆਂ ਨੂੰ ਹੁਣ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਜਾ ਰਿਹਾ। ਅਸੀਂ ਖੜੇ ਹਾਂ ਇਸ ਸਮੇਂ ਖੁੱਡਾ ਲਾਹੌਰਾ, ਖੁੱਡਾ ਜੱਸੂ ਦੇ ਸੜਕ ਦੇ ਵਿਚਕਾਰ, ਜਿੱਥੇ ਕਿ ਇੱਕ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਕੱਟ ਸੀ, ਜਿੱਥੇ ਕਿ ਰੋਜ਼ਾਨਾ ਲੋਕ ਆਪਣੇ ਘਰਾਂ ਨੂੰ ਇਸ ਰਾਸਤੇ ਰਾਹੀਂ ਆਉਣ ਜਾਣ ਕਰਦੇ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਇਹ ਰਾਸਤੇ ਨੂੰ ਹੁਣ ਚੰਡੀਗੜ੍ਹ ਪ੍ਰਸ਼ਾਸਨ ਬੰਦ ਕਰਨ ਦੀ ਨੀਤ ਨਾਲ ਇਸ ਜਗ੍ਹਾ ਉੱਤੇ ਟਾਈਲਾਂ ਲਗਾ ਰਿਹਾ ਤੇ ਨਾਲ ਦੀ ਨਾਲ ਤੁਸੀਂ ਦੇਖੋ ਉੱਪਰ ਅ, ਪੂਰੀ ਬੈਰੀਕੇਡਿੰਗ ਕੀਤੀ ਹੋਈ ਹੈ। ਤਾਂ ਇਹ ਕਿਸ ਦੀ ਸ਼ਿਕਾਇਤ ਤੇ ਹੋ ਰਿਹਾ ਜਾਂ ਚੰਡੀਗੜ੍ਹ ਪ੍ਰਸ਼ਾਸਨ ਆਪ ਕਰ ਰਿਹਾ? ਤਾਂ ਇਸ ਦੇ ਵਿੱਚ ਹੁਣ ਪਿੰਡ ਵਾਸੀ ਖੁੱਡਾ ਲਾਹੌਰਾ ਤੇ ਖੁੱਡਾ ਜੱਸੂ ਦੇ ਵਸਨੀਕ ਰੋਸ ਦੇ ਵਿੱਚ ਨੇ। ਤਾਂ ਤੁਸੀਂ ਦੇਖੋ ਕਿ ਇਹ ਸਾਰਾ ਪਿੰਡ ਇਕੱਠਾ ਹੋ ਕੇ ਖੜਿਆ ਹੋਇਆ। ਤਾਂ ਇਹਨਾਂ ਦਾ ਰੋਸ ਇਹ ਹੈ ਕਿ ਇਹ ਰੋਡ ਬੰਦ ਨਹੀਂ ਹੋਣਾ ਚਾਹੀਦਾ, ਇਹ ਰਾਸਤਾ ਬੰਦ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਨੂੰ ਬਹੁਤ ਲੰਬਾ ਰਾਸਤਾ ਘੁੰਮ ਕੇ ਆਉਣਾ ਪਵੇਗਾ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਐਮਸੀ ਸਾਹਿਬ ਵੀ ਹੋਣਗੇ। ਐਮਸੀ ਸਾਹਿਬ, ਜਿਸ ਤਰੀਕੇ ਨਾਲ ਇਹ ਰਾਸਤਾ ਪੁਰਾਣਾ ਹੈ, ਪੰਜਾਹ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ, ਪਰ ਇਹ ਖੁੱਡੇ ਲਾਹੌਰਾ, ਖੁੱਡੇ ਜੱਸੂ ਦਾ ਪੁਰਾਣਾ ਰਾਸਤਾ ਬੰਦ ਹੋਣ ਨਾਲ ਪਿੰਡ ਵਾਸੀ ਵਾਲੇ ਕਹਿ ਰਹੇ ਨੇ ਕਿ ਸਾਨੂੰ ਬਹੁਤ ਮੁਸ਼ਕਲ ਹੋ ਜਾਏਗੀ, ਬਹੁਤ ਲੰਬਾ ਘੁੰਮ ਕੇ ਆਉਣਾ ਪਵੇਗਾ, ਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਤਿਆਰੀ ਕਰ ਲਈ ਇਸ ਰਾਸਤੇ ਨੂੰ ਬੰਦ ਕਰਨ ਵਾਸਤੇ। ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਏਰੀਆ ਕੇ ਐਮਸੀ ਨੂੰ ਬਤਾਉਣਾ ਚਾਹੀਦਾ ਵੀ ਇਹ ਆਪਾਂ ਇਹ ਕੰਮ ਸ਼ੁਰੂ ਕਰੇ ਆ, ਇਹ ਚੀਜ਼ ਬਤਾਉਣੀ ਚਾਹੀਦੀ ਹੈ, ਤਾਂ ਉਸਕੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ।
ਹਾਂ ਹੂੰ ਹੂੰ
ਕੋਈ ਜਾਣਕਾਰੀ ਦੇ ਕੋਈ ਕੁਛ ਨਹੀਂ ਦਿਆ, ਬਾ ਆ ਕੇ ਰਸਤਾ ਬੰਦ ਕਰ ਲੱਗਿਆ।
ਹੂੰ
ਹੁਣ ਪਿੰਡ ਵਾਲੇ ਮੈਨੂੰ ਦੱਸਿਆ, ਮੈਂ ਆਏ ਆ ਕੇ ਦੇਖਿਆ ਗਿਆ, ਪਿੰਡਾਂ ਵਾਲੇ ਗੱਲ ਸ਼ੁਰੂ ਤੋਂ ਧੱਕੇ ਕ- ਕਰਦੇ ਹੀ ਆਏ ਹੈ।
ਹੂੰ
ਔਰ ਇਤ- ਚੰਡੀਗੜ੍ਹ ਤਾਂ ਬਾਅਦ ਵਿੱਚ ਵਸਿਆ, ਪਹਿਲਾਂ ਪਿੰਡ ਵਸੇ ਤੇ ਜਿਹੜੇ ਥੋੜੇ ਬਹੁਤੇ ਲੱਗੇ ਹੋਏ ਉਹਨਾਂ ਨੂੰ ਵੀ ਉਜਾੜਨੇ ਪਰ ਲੱਗੇ ਹੋਏ ਹੈ।
ਹੂੰ ਹੂੰ ਹੂੰ
ਇਹ ਆਪਣਾ ਜੱਦੀ ਰਸਤਾ ਹੈ, ਇਹ ਆਪਣਾ ਜੱਦੀ ਰਾਸਤਾ, ਜੱਦੀ ਪਿੰਡ ਹੈ। ਪਹਿਲਾਂ ਇਹ ਤਾਂ ਕੋਈ ਚੰਡੀਗੜ੍ਹ ਤੋਂ ਬਾਅਦ ਕਿ ਮੈਨੂੰ ਇਹ ਰਸਤਾ ਖੁਲਵਾਉਣਾ ਹੈ ਔਰ ਇਸਕੇ ਵੀ ਜ਼ਮਾ ਜ਼ਰੂਰੀ ਹੈ ਮੈਨੂੰ ਇਹ ਰਸਤਾ ਇਹ।
ਹੂੰ ਇਹ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਚੰਡੀਗੜ੍ਹ ਪ੍ਰਸ਼ਾਸਨ ਨੇ?
ਕੋਈ ਜਾਣਕਾਰੀ ਨਾ, ਬਿਨਾਂ ਜਾਣਕਾਰੀ ਤੇ ਬੰਦ ਕਰੀ ਜਾ ਰਹੀ ਹੈ।
ਬਿਨਾਂ ਜਾਣਕਾਰੀ ਤੋਂ ਬੰਦ ਕਰ ਰਹੇ ਨੇ? ਹੂੰ
ਔਰ ਜਿਹੜਾ ਮੈਂ ਕਿਹਾ ਵੀ ਲਾਈਟਾਂ ਵੀ ਦੱਸੀ ਆ ਵੀ ਉਹ ਲਾਈਟਾਂ ਲਗਾ ਦਿਓ ਜਾਂ ਜਾਂਦਾ ਕੋਈ ਕੋਈ ਹੋਰ ਕੋਈ ਸਾਧਨ ਕਰ ਲਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ।
ਹਾਂ
ਕੋਈ ਪੁੱਛ ਨਹੀਂ, ਕੋਈ ਕੁਛ ਨਹੀਂ ਸੁਣਦੇ, ਬਾ ਆਪਣੇ ਫੈਸਲੇ ਕਰਦੇ ਆ, ਪ੍ਰਸ਼ਾਸਨ ਧੱਕਾ ਕਰਦੇ ਆ।
ਹੂੰ ਹੂੰ ਤਾਨਾਸ਼ਾਹੀ ਲੱਗਦਾ ਤੁਹਾਨੂੰ ਚੰਡੀਗੜ੍ਹ ਪ੍ਰਸ਼ਾਸਨ ਕਰਿਆ ਤੁਹਾਡੇ ਤੇ?
ਪੂਰਾ ਹੀ ਪੂਰਾ ਪੂਰਾ ਹਰੇਕ ਪਿੰਡ ਵਾਲੇ ਵਾਸਤੇ ਤਾਂ ਪੂਰੀ ਤਾਨਾ ਪ੍ਰਸ਼ਾਸਨ ਹੈ।
ਹੂੰ
ਜੇ ਆਪਾਂ ਥੋੜਾ ਜਿਹਾ ਮਕਾਨ ਬਣਾ ਲਈਏ, ਜਦੀ ਢਾਣ ਆ ਜਾਂਦੇ, ਉਸ ਧੱਕਾ ਕਰਨ ਜਾਂਦੇ, ਬਿਜਲੀ ਪਾਣੀ ਸਾਨੂੰ ਨੀ ਦਿੰਦੇ ਔਰ ਹੋਰ ਬਾ- ਬਾਹਰ ਅੰਦਰ ਸ਼ਹਿਰ ਦੇ ਵਿੱਚ ਔਰ ਕਰੀ ਜਾਂਦੇ, ਪਰ ਪਿੰਡਾਂ ਨੂੰ ਕੋਈ ਨਹੀਂ ਪੁੱਛਦਾ।
ਹੂੰ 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 ਹੂੰ
ਧੱਕੇ ਉਜਾੜਨੇ ਪਰ ਲੱਗੇ ਹੋਏ ਆ ਪਿੰਡਾਂ ਨੂੰ।
ਅੱਛਾ, ਰਾਸਤਾ ਬੰਦ ਹੋਣ ਨਾਲ ਕਿੰਨੀ ਕੁ ਮੁਸ਼ਕਲ ਹੋਏਗੀ ਖੁੱਡਾ ਲਾਹੌਰਾ, ਖੁੱਡਾ ਜੱਸੂ ਨੂੰ, ਕਲੋਨੀ ਨੂੰ, ਕਿਉਂਕਿ ਸਕੂਲ ਵੀ ਕਾਫੀ ਨੇ ਇਸ ਜਗ੍ਹਾ ਦੇ ਉੱਤੇ ਤੇ ਲੋਕ ਵਸਿੰਦੇ ਹੀ ਬਹੁਤ ਬਾਹਰੋਂ ਵੀ ਆਏ ਹੋਏ ਨੇ ਤੇ ਪਿੰਡ ਵਾਸੀ ਵੀ ਨੇ।
ਹਾਂਜੀ ਹਾਂਜੀ ਦੇਖੋ ਜੀ, ਇੱਥੇ ਸੋਲਾਂ ਹਜ਼ਾਰ ਦੇ ਕਰੀਬ ਪੋਪੂਲੇਸ਼ਨ ਰਹਿੰਦੀ ਹੈ ਦੋਨੇ ਪਿੰਡਾਂ ਦੋਨੇ ਕਲੋਨੀਆਂ 'ਚ।
ਹੂੰ ਹੂੰ ਹੂੰ
ਮੈਂ ਸੈਕਟਰ ਛੱਬੀ 'ਚ ਕਈ ਵਾਰ ਜਾਂਦਾ ਤਾਂ ਉੱਥੇ ਪੁਲਿਸ ਵਾਲੇ ਸਪੈਸ਼ਲ ਲੱਗਦੇ ਆ ਸਕੂਲ ਦੀ ਡਿਊਟੀ ਦੇਣੇ ਵਾਸਤੇ, ਕਿਉਂਕਿ ਉੱਥੇ ਅਮੀਰਾਂ ਦੇ ਬੱਚੇ ਪੜ੍ਹਦੇ ਆ।
ਹਾਂਜੀ ਹਾਂਜੀ ਹੂੰ
ਸਾਡੇ ਪਿੰਡਾਂ ਦੇ ਬੱਚੇ ਦੀ ਕੋਈ ਵੈਲਿਊ ਨਹੀਂ, ਇੱਥੇ ਦੇ ਜਿਹੜੇ ਆਮ ਇਨਸਾਨ ਹੈ ਇਹਨਾਂ ਦੀ ਕੋਈ ਵੈਲਿਊ ਨਹੀਂ।
ਹੂੰ
ਅਗਰ ਚੰਡੀਗੜ੍ਹ ਪ੍ਰਸ਼ਾਸਨ ਚਾਹੇ ਤਾਂ ਦੋ ਪੁਲਿਸ ਵਾਲੇ ਸਵੇਰੇ, ਦੋ ਸ਼ਾਮੀ ਖੜਾ ਕਰ ਸਕਦਾ, ਦੋ ਘੰਟੇ ਦੁਪਹਿਰ ਨੂੰ ਲਾ ਦੇਣ।
ਬਿਲਕੁਲ।
ਅਸੀਂ ਇਸ ਦਾਇਰੇ 'ਚ ਦੋ ਸਕੂਲ ਆਉਂਦੇ ਇਸ ਰੋਡ ਤੇ।
ਹੂੰ
ਇਹ ਕਹਿੰਦੇ ਐਕਸੀਡੈਂਟ ਪ੍ਰੋਨ ਏਰੀਆ ਹੈ, ਤਾਂ ਮੇਰੇ ਹਿਸਾਬ ਨਾਲ ਇੱਦਾਂ ਇੰਨੇ ਐਕਸੀਡੈਂਟ ਨਹੀਂ ਹੋਏ।
ਹੂੰ ਹੂੰ
ਅਗਰ ਤੁਹਾਨੂੰ ਲੱਗਦਾ ਤੁਸੀਂ ਲਾਈਟਿੰਗ ਲਗਾ ਦਿਓ, ਹਰ ਸੈਕਟਰ 'ਚ ਲਾਈਟ ਹੈ।
ਹਾਂ ਹਾਂ
ਤੇ ਇੱਥੋਂ ਕੋਈ ਮੇਰੇ ਖਿਆਲ ਤੋਂ ਕੋਈ ਵੀਆਈਪੀ ਗੈਸਟ ਜਾਂਦਾ ਡੇਲੀ, ਉਸ ਉਸ ਲਈ ਦੋ ਘੰਟੇ ਸਿਰਫ ਪੁਲਿਸ ਖੜਦੀ ਹੈ, ਉਸ ਤੋਂ ਬਾਅਦ ਪੁਲਿਸ ਚਲੇ ਜਾਂਦੀ ਹੈ।
ਹੂੰ
ਪੁਲਿਸ ਦਾ ਕੋਈ ਕਸੂਰ ਨਹੀਂ ਹੈ, ਬਟ ਐਟਲੀਸਟ ਪਿੰਡਾਂ ਵਾਸਤੇ ਵੀ ਕੁਝ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ ਹੈ।
ਹੂੰ
ਔਰ ਮੈਂ ਜਿਹੜੀ ਡਾਕਟਰ ਸਾਹਿਬ ਨੇ ਗੱਲ ਦੱਸੀ ਹੈ ਕਿ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਕੁਝ ਵੀ ਨਹੀਂ ਦੱਸਦਾ, ਅਤੇ ਸਾਨੂੰ ਜਦੋਂ ਜਦੋਂ ਪਤਾ ਚੱਲਦਾ ਫਿਰ ਅਸੀਂ ਅਫਸਰਾਂ ਨਾਲ ਗੱਲ ਕਰਦੇ ਹਾਂ, ਕਰੇਗੀ ਸਾਨੂੰ ਤਾਂ ਉੱਪਰ ਆਰਡਰ ਹੈ ਜੀ।
ਹੂੰ ਫਿਰ ਡੰਮੀ ਬਣਾਇਆ ਲੱਗਦਾ ਤੁਹਾਨੂੰ ਫਿਰ ਐਮਸੀ ਕੀ ਇੱਕ ਤਰ੍ਹਾਂ ਡੰਮੀ ਬਣਾਤਾ ਬਸ, ਕਿ ਨਾਮ ਕਰਤਾ ਕਿ ਐਮਸੀ ਹੈਗਾ ਇਹਨਾਂ ਪਿੰਡਾਂ 'ਚ।
ਬਿਲਕੁਲ
ਹੂੰ ਹੂੰ
ਬਿਲਕੁਲ ਬਿਲਕੁਲ ਡੰਮੀ ਹੈ ਕਰੇ ਵੇ ਪਏ ਆ ਕਿ ਕੁਝ ਨਹੀਂ ਸੁਣਵਾਈ ਕਰਦੇ ਆ, ਬਸ ਅਫਸਰਸ਼ਾਹੀ ਹੈਵੀ ਹੋਈ ਹੋਈ ਹੈ, ਬਹੁਤ ਹੈਵੀ ਹੋਈ ਹੋਈ ਚੰਡੀਗੜ੍ਹ।
ਅਫਸਰਸ਼ਾਹੀ ਲੱਗਦਾ ਚੰਡੀਗੜ੍ਹ ਹੈ ਵੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਅਫਸਰਾਂ ਦਾ ਹੀ ਰੂਲ ਹੈ ਇੱਥੇ ਸਾਰਾ ਕੁਝ।
ਹੂੰ ਹੂੰ
ਕੌਂਸਲਰ ਸਾਹਿਬ ਬੈਠੇ ਆ, ਦਿਨ ਰਾਤ ਵਿਚਾਰੇ ਆਉਂਦੇ ਆ। ਹੁਣ ਵੀ ਅਸੀਂ ਆਪਣਾ ਕੰਮ ਕਾਰ ਛੱਡ ਕੇ ਆਏ ਆ, ਪਰ ਮੈਂ ਸਵੇਰ ਦਾ ਡਾਕਟਰ ਸਾਹਿਬ ਦੇ ਮੈਂ ਲਗਾਤਾਰ ਐਕਸ਼ਨ ਸਾਹਿਬ, ਐਸਡੀਓ ਸਾਹਿਬ ਨੂੰ ਕਾਲ ਤੇ ਕਾਲ ਕਰ ਰਹੇ ਹਾਂ।
ਹੂੰ ਹੂੰ
ਉਹ ਕਹਿ ਰਹੇ ਕਿ ਸਾਡੇ ਕੋਲ ਇਹਦੇ ਅਥਾਰਟੀ ਨਹੀਂ ਹੈ, ਸਾਨੂੰ ਉੱਪਰ ਆਰਡਰ ਆਏ ਹੈ, ਸੇਫਟੀ ਐਂਡ ਸਿਕਿਉਰਿਟੀ ਡਿਪਾਰਟਮੈਂਟ ਕੋਈ ਹੈ ਪੈਕ 'ਚ ਇਹਨਾਂ ਦਾ, ਤੇ ਉਹ ਕਹਿ ਰਹੇ ਕਿ ਉਹਨਾਂ ਨਾਲ ਗੱਲ ਕਰ ਲਓ ਤੇ ਤੁਸੀਂ ਐਸਐਸਪੀ ਜੀ ਨੂੰ ਇੱਕ ਮੈਡਮ ਨੂੰ ਉਹ ਦੇ ਦਿਓ ਆਪਣਾ ਲੈਟਰ।
ਹੂੰ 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 ਜਿਹੜੇ ਵੀਆਈਪੀ ਤੁਸੀਂ ਗੱਲ ਕੀਤੀ ਹੈ ਕਿ ਰੋਜ਼ਾਨਾ ਦੋ ਘੰਟੇ ਜਦੋਂ ਲੱਗਦੀ ਇੱਥੇ ਪੁਲਿਸ, ਉਹ ਲੰਘਦਾ ਹੈ, ਲੱਗਦਾ ਉਸਦੇ ਕਹਿਣ ਤੇ ਬੰਦ ਹੋ ਰਿਹਾ ਫਿਰ ਇਹ?
ਮੇ ਵੀ ਮੈਨੂੰ ਇਹੀ ਲੱਗਦਾ ਹੈ, ਜੋ ਸੁਣਨੇ ਚ ਆਇਆ ਕਿ ਉਹਨਾਂ ਕਾਰਨ ਹੀ ਇਹ ਸਾਰੀ ਬਲੋਕਿੰਗ ਹੋ ਰਹੀ ਹੈ ਜੀ।
ਹੂੰ ਹੂੰ
ਉਹ I think ਸੁਪਰੀ ਹਾਈ ਕੋਰਟ ਦੇ ਕੋਈ ਜੱਜ ਹੈ, ਬਟ ਅੱਛੀ ਗੱਲ ਹੈ ਕਿ ਉਹ ਜਾਣਦੇ ਆ ਇੱਥੇ ਪੁਲਿਸ ਵਾਲੇ ਖੜਦੇ ਆ, ਸਾਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਹੈ।
ਹੂੰ ਬਿਲਕੁਲ।
ਬਟ ਮੈਂ ਇਹ ਚਾਹੁੰਦਾ ਕਿ ਉਹਨਾਂ ਦੇ ਜਾਣੇ ਤੋਂ ਬਾਅਦ ਵੀ ਟ੍ਰੈਫਿਕ ਨੂੰ ਦੇਖਣਾ ਚਾਹੀਦਾ। ਅੱਛੀ ਗੱਲ ਹੈ ਕਿ ਉਹ ਜਾ ਰਹੇ ਆ, ਸਾਨੂੰ ਦੋ ਘੰਟੇ ਇੱਥੇ ਟ੍ਰੈਫਿਕ ਕੰਟਰੋਲ ਰਹਿੰਦਾ।
ਹੂੰ ਮੈਨੂੰ ਲੱਗਦਾ ਲਾਈਟਾਂ ਲਾਉਣ ਨਾਲ ਪ੍ਰੋਬਲਮ ਹੱਲ ਹੀ ਹੋ ਜਾਏਗੀ, ਕਿਉਂਕਿ ਸਾਰੇ ਬੰਦੇ ਕਾਨੂੰਨ ਨਾਲ ਚੱਲਣਗੇ। ਚੰਡੀਗੜ੍ਹ ਦੇ ਵਿੱਚ ਵੈਸੇ ਹੀ ਕੈਮਰੇ ਲੱਗੇ ਹੁੰਦੇ ਨੇ ਲਾਈਟਾਂ ਦੇ ਉੱਤੇ, ਤਾਂ ਬੰਦਾ ਆਰਾਮ ਨਾਲ ਨਿਕਲ ਜਾਂਦਾ।
ਬਿਲਕੁਲ ਜੀ, ਬਿਲਕੁਲ। ਮੈਂ ਇਹ ਚਾਹੁੰਦਾ ਕਿ ਇੱਥੇ ਵੀ ਕੈਮਰੇ ਲਾ ਦਿਓ, ਠੀਕ ਹੈ ਜੀ, ਤੁਸੀਂ ਲਾਈਟਿੰਗ ਲਾ ਦਿਓ, ਕੋਈ ਦਿੱਕਤ ਨਹੀਂ, ਪਬਲਿਕ ਖੁਸ਼ ਹੈ।
ਹੂੰ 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 ਐਗਰੀ ਹੋ ਇਸ ਵਾਸਤੇ?
ਹਾਂਜੀ ਹਾਂਜੀ, ਐਗਰੀ ਹਾਂ ਜੀ।
ਠੀਕ ਹੈ, ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਬਾਈ, ਜਿਹੜੀ ਇਹ ਪ੍ਰੋਬਲਮ ਆ ਰਹੀ ਹੈ ਰਸਤਾ ਬੰਦ ਕਰਨ ਦੀ, ਤੁਸੀਂ ਇਤਰਾਜ਼ ਜਤਾ ਰਹੇ ਹੋ, ਪੂਰਾ ਪਿੰਡ ਇਕੱਠਾ ਹੋਇਆ ਹੈ, ਤਾਂ ਇਸ ਰਾਸਤੇ ਬੰਦ ਨਾਲ ਕਿੰਨੀ ਕੁ ਮੁਸ਼ਕਲ ਹੋਏਗੀ? ਕਾਫੀ ਐਕਸੀਡੈਂਟ ਦੱਸੇ ਜਾ ਰਹੇ ਪ੍ਰਸ਼ਾਸਨ ਵੱਲੋਂ ਕਿ ਇਸ ਜਗ੍ਹਾ ਤੋਂ ਹੁੰਦੇ ਨੇ, ਤਾਂ ਕਰਕੇ ਬੰਦ ਕਰਨਾ ਪੈ ਰਿਹਾ।
ਇਹ ਸਾਨੂੰ ਸਾਰਿਆਂ ਨੂੰ ਪ੍ਰੋਬਲਮ ਆਣੀ ਜੀ, ਪੂਰਾ ਖੁੱਡਾ ਜੱਸੂ ਖੁੱਡਾ ਲਾਹੌਰ ਕਲੋਨੀਆਂ ਨੂੰ ਜੀ ਬਹੁਤ ਬੁਰਾ ਹਾਲ ਹੈ।
ਹੂੰ ਹੂੰ
ਜਿਹੜੀ ਤੁਸੀਂ ਡੰਮੀ ਦੀ ਬਾਤ ਕੀਤੀ ਹੈ ਜੀ, ਡੰਮੀ ਸਾਡੇ ਪਿੰਡ ਦੋਨੋਂ ਕਿਆ ਬਾਈ ਯੂਟੀ ਦੇ ਤੇਰਾਂ ਪਿੰਡ ਜਿਹੜੇ ਹੁਣ ਪ੍ਰਸ਼ਾਸਨ ਨੇ ਲਏ ਆ, ਉਹ ਡੰਮੀਓ ਬਣਾ ਕੇ ਰੱਖੇ ਵੀ ਇਹਨਾਂ ਨੇ।
ਹੂੰ ਹਾਂ
ਜਿਹੜੇ ਪਿੰਡ ਹੈਗੇ ਉਹ ਕਾਰਪੋਰੇਸ਼ਨ ਨੇ ਲੈ ਲਏ ਜੀ, ਜਿਹੜੀ ਸਾਡੀ ਜ਼ਮੀਨਾਂ ਗੀਆਂ ਉਹ ਪ੍ਰਸ਼ਾਸਨ ਦੇ ਕੋਲ ਰੱਖੀ ਵੀ ਆ ਇਹਨਾਂ ਨੇ।
ਹੂੰ ਹੂੰ
ਇਹ ਡੰਮੀਓ ਬਣਾ ਕੇ ਰੱਖਿਆ ਵੀ, ਸਾਡਾ ਫੁੱਦੂ ਬਣਾਇਆ ਹੋਇਆ ਇਹਨਾਂ ਨੇ।
ਤੁਹਾਨੂੰ ਸੁੱਖ ਹੈ ਚੰਡੀਗੜ੍ਹ ਵਿੱਚ ਰਹਿਣ ਦਾ ਕੋਈ?
ਨਹੀਂ, ਅਜੇ ਤਾਂ ਕੋਈ ਨਹੀਂ। ਇਹ ਦੇਖ ਲਓ ਬੁਰਾ ਹਾਲ ਹੈ ਜੀ, ਬਾਰਾਂ ਸਾਲ ਹੋ ਗਏ ਰੋਡ ਹੁਣ ਪੈ ਰਹੇ ਜੀ, ਥੋੜੇ ਅੱਧੇ ਅੱਧੇ ਰੋਡ ਪਏ ਆ ਜੇ ਵਿੱਚ ਪੈਣ ਨੂੰ।
ਤੁਸੀਂ ਬਾਹਰ ਜਾ ਕੇ ਜਦੋਂ ਜਾਂਦੇ ਹੋ ਰਿਸ਼ਤੇਦਾਰੀ 'ਚ ਕਿਤੇ ਜਾਂ ਫਿਰ ਹੋਰ ਪਾਸੇ, ਮਾਣ ਨਾਲ ਕਹਿੰਦੇ ਹੋ ਕਿ ਚੰਡੀਗੜ੍ਹ ਦੇ ਵਸਨੀਕ ਆ ਜਾਂ ਫਿਰ ਕੀ ਤਰਾਸਦੀ ਹੈ ਤੁਹਾਡੀ?
ਨਹੀਂ ਨਹੀਂ, ਹੁਣ ਤਾਂ ਵੈਸੇ ਹੀ ਬੋਲਦੇ ਆ ਵੀ ਖੁੱਡਾ ਲਾਹੌਰ ਹੀ ਆ, ਚੰਡੀਗੜ੍ਹ ਨਹੀਂ ਬੋਲਣਾ ਪੈਂਦਾ।
ਹੁਣ
ਨਹੀਂ ਨਹੀਂ ਨਹੀਂ, ਜਿਹੜੇ ਸਾਡੇ ਦੁਕਾਨਾਂ ਦੇ ਟੈਕਸ ਠੋਕਦੇ, ਮਕਾਨਾਂ ਦੇ ਠੋਕਦੇ, ਸੀਵਰੇਜ ਦੇ ਠੋਕਦੇ, ਅਲੱਗ ਹਜ਼ਾਰਾਂ ਰੁਪਇਆ ਸਾਨੂੰ ਵੈਸੇ ਹੀ ਭਰਨਾ ਪੈ ਰਿਹਾ।
ਚੰਡੀਗੜ੍ਹ ਨਹੀਂ ਬੋਲਣਾ ਪੈਂਦਾ ਇਹਦੇ ਨਾਲ ਤੁਹਾਨੂੰ ਨਾਲ। ਹੂੰ
ਸਹੂਲਤ ਕੋਈ ਹੈ ਨਹੀਂ ਜੀ। ਸਾਡੇ ਤੀਸਰੀ ਮੰਜ਼ਿਲ ਦੂਸਰੀ ਮੰਜ਼ਿਲ ਪਾਣੀ ਨਹੀਂ ਜਾ ਰਿਹਾ ਜੀ, ਗਰਾਊਂਡ ਫਲੋਰ ਪਾਣੀ ਜਾਂਦਾ, ਰੇਟ ਫੇਰ ਵਧਾਈ ਜਾ ਰਹੇ ਜੀ।
ਅੱਛਾ। ਹੂੰ
ਇਹ ਬੁਰਾ ਹਾਲ ਹੈ ਜੀ ਪਿੰਡਾਂ ਦਾ।
ਅੱਛਾ, ਜਿਹੜਾ ਇਹ ਰਾਸਤਾ ਬੰਦ ਹੋ ਰਿਹਾ, ਇਸ ਦੇ ਨਾਲ ਸਕੂਲ ਹੈ ਇੱਕ, ਸਕੂਲ ਦੇ ਬੱਚੇ ਇਸੇ ਰਾਸਤੇ ਨੂੰ ਪਿੰਡ ਦੇ ਵਿੱਚ ਐਂਟਰ ਹੁੰਦੇ ਨੇ, ਤਾਂ ਫਿਰ ਬੱਚਿਆਂ ਦਾ ਕੀ ਬਣੇਗਾ?
ਹਾਂਜੀ ਹਾਂਜੀ, ਇਸੀ ਰਸਤੇ
ਹੁਣ ਕੁਝ ਪ੍ਰਸ਼ਾਸਨ ਸੋਚਿਆ ਜਾਂ ਤੁਸੀਂ ਕੀ ਸੋਚ ਰਹੇ ਹੋਗੇ, ਕੀ ਰਣਨੀਤੀ ਤੁਹਾਡੀ?
ਸਾਡਾ ਤਾਂ ਇਹੀ ਹੈ ਜੀ, ਲਾਈਟ ਲੱਗ ਜੇ ਇੱਥੇ ਜਾਂ ਪੁਲਿਸ ਵਾਲੇ ਮੁਲਾਜ਼ਮ ਖੜਨ, ਛੁੱਟੀ ਟਾਈਮ ਖੜਨ।
ਹਾਂ ਹੂੰ ਹੂੰ
ਪੱਚੀ ਸਾਲ ਤੋਂ ਕਹਿ ਰਹੇ ਆ ਵੀ ਇੱਥੇ ਦੋ ਛੁੱਟੀ ਟਾਈਮ ਬੱਚੇ ਨੂੰ ਕ੍ਰਾਸ ਕਰਾਉਣਾ ਚਾਹੀਦਾ।
ਹੂੰ
ਹੁਣ ਬੱਚਿਆਂ ਨੂੰ ਘੱਟੋ ਘੱਟ ਢਾਈ ਕਿਲੋਮੀਟਰ ਸਾਈਕਲ ਘੁੰਮ ਕੇ ਆਉਣਾ ਪਏਗਾ।
ਹੂੰ
ਹੁਣ ਉਸ ਕਰਕੇ ਉੱਥੇ ਹੋਰ ਬੜਾ ਮੋੜ ਖਤਰਨਾਕ ਹੈ, ਚੌਰਸਤਾ ਬਣਦਾ, ਨਇਆ ਗਾਉਂ ਨੂੰ ਜਾਂਦਾ, ਧਨਾਸ ਨੂੰ ਜਾਂਦਾ।
ਹੂੰ
ਇਹ ਤਾਂ ਫੇਰ ਵੀ ਸੇਫ ਹੈ ਹਲੇ।
ਹਾਂ,
ਇੱਥੇ ਬੱਚਿਆਂ ਵਾਸਤੇ ਪੁਲਿਸ ਨੂੰ ਖੜਨਾ ਚਾਹੀਦਾ ਥੋੜੇ ਦੇਰ ਵਾਸਤੇ।
ਪਰ ਇੱਕ ਸਰਕਾਰ ਵੱਲੋਂ ਪਲਾਨ ਬਣਾਇਆ ਜਾਏ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਿ ਫਲਾਈਓਵਰ ਜਾਣਾ ਉੱਪਰ ਉੱਪਰ, ਉਸ ਦਾ ਕਿੰਨਾ ਕੁ ਸੁੱਖ ਹੋਏਗਾ ਜਾਂ ਦੁੱਖ ਹੈ ਤੁਹਾਨੂੰ?
ਹਾਂ, ਦੇਖੋ, ਉਹਦਾ ਸੁੱਖ ਬਹੁਤ ਜ਼ਿਆਦਾ ਹੈ।
ਹੂੰ
ਬੰਦਾ ਜਿਹਨੇ ਨਿਊ ਚੰਡੀਗੜ੍ਹ ਜਾਣਾ, ਉਹ ਸਿੱਧਾ ਉੱਪਰ ਉੱਪਰ ਜਾਏਗਾ, ਨੀਚੇ ਦੀ ਟ੍ਰੈਫਿਕ ਕੰਟਰੋਲ।
ਹੂੰ ਨਾ ਵੀਆਈਪੀ ਦੀ ਟੈਨਸ਼ਨ ਕੋਈ।
ਹਾਂ, ਵੀਆਈਪੀ ਵੀ ਉੱਪਰ ਉੱਪਰ ਮੂਵ ਕਰੇਗਾ ਤੇ ਪਿੰਡ ਨੂੰ ਵੀ ਸਕੂਨ ਮਿਲ ਜਾਏਗਾ।
ਹਾਂ ਹਾਂ
ਬੱਚਿਆਂ ਲਈ ਬਹੁਤ ਸੇਫਟੀ ਹੈ। ਅਸੀਂ ਚਾਹੁੰਦੇ ਕਿ ਬੱਚਿਆਂ ਦੀ ਸੇਫਟੀ ਹੈ, ਇਹ ਬਹੁਤ ਜ਼ਰੂਰੀ ਹੈ ਜੀ।
ਹੂੰ ਜਿਹੜਾ ਅੱਗੇ ਵਾਲਾ ਰਾਸਤਾ, ਮੈਂ ਹੋਰ ਹੀ ਪੁੱਛ ਲੈਣਾ, ਜਿਹੜਾ ਅੱਗੇ ਵਾਲਾ ਰਾਸਤਾ ਕੱਟ ਹੈ ਜਿੱਥੇ ਮੋੜ ਦਿੱਤਾ ਹੈ ਹੁਣ ਪ੍ਰਸ਼ਾਸਨ ਨੇ ਕਿ ਇਹ ਬੰਦ ਕਰਕੇ ਅੱਗੇ ਵਾਲਾ ਖੋਲ ਖੋਲਿਆ ਹੋਇਆ, ਤਾਂ ਉੱਥੇ ਕਿੰਨਾ ਕੁ ਸੇਫ ਮੰਨਦੇ ਹੋ ਕਿ ਉੱਥੋਂ ਜੇ ਯੂ ਟਰਨ ਕਰਕੇ ਆਉਂਦੇ ਉੱਥੇ ਸੌਖਾ ਨਹੀਂ ਹੈ? ਹੂੰ
ਨਹੀਂ, ਦੇਖੋ ਜੀ, ਉੱਥੇ ਵੀ ਪੁਆਇੰਟ ਉਹ ਸੇਵ ਨਹੀਂ ਹੈ, ਉੱਥੇ ਵੀ ਲਾਈਟਾਂ ਲੱਗਣੀ ਚਾਹੀਦੀਆਂ।
ਹੂੰ ਹੂੰ
ਬਟ ਇਹਨਾਂ ਦਾ ਇਹ ਬੰਦ ਕਰਨ ਤੋਂ ਬਾਅਦ ਅਗਲਾ ਪ੍ਰੋਜੈਕਟ ਉਹੀ ਹੈ ਇਹਨਾਂ ਦਾ ਬੰਦ ਕਰਨ ਦਾ ਵੀ ਇਹ ਪਿੰਡ ਸਾਰੰਗਪੁਰ ਤੋਂ ਘੁੰਮ ਕੇ ਆਏ ਤੇ ਇਧਰੋਂ ਇਹ ਆਪਣਾ ਨ- ਜਿਹੜਾ ਪੁਲ ਹੈ, ਪੁਲ ਤੋਂ ਵੀ ਜਾਮ ਲੱਗੇਗਾ ਤੇ ਫਿਰ ਸਾਨੂੰ ਉਹ ਪੀਜੀਆਈ ਤੋਂ ਘੁੰਮ ਕੇ ਆਉਣਾ ਪਏਗਾ।
ਹੂੰ ਹੂੰ ਹੂੰ
ਇਹ ਪ੍ਰਸ਼ਾਸਨ ਇਹ ਚਾਹੁੰਦਾ ਹੈ ਵੀ ਇਹ ਪਿੰਡ ਨੂੰ ਅੰਦਰ ਨਜ਼ਰਅੰਦਾਜ਼ ਕਰਕੇ ਅੰਦਰ ਹੀ ਕਰਦੇ ਜਾਏ,
ਤੁਹਾਨੂੰ ਮਤਲਬ ਕਿ ਟੇਢੇ ਤਰੀਕੇ ਨਾਲ ਉਜਾੜਨ ਨੂੰ ਫਿਰ ਰਹੇ ਆ, ਇਹ ਕਹਿ ਦੋ ਨਾ।
ਉਜਾੜਨ ਨੂੰ ਫਿਰ ਰਹੇ, ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਪਿੰਡ ਉਜਾੜੇ ਹੈ।
ਹੂੰ ਹੂੰ
ਤੁਸੀਂ ਇੱਕ ਚੀਜ਼ ਹੋਰ ਦੇਖ ਸਕਦੇ ਹੋ, ਪੰਜਾਬੀ ਇੱਧਰ ਦੀ ਆਪਣੀ ਮੇਨ ਬੋਲੀ ਹੈ ਚੰਡੀਗੜ੍ਹ ਦੀ, ਪੰਜਾਬ ਦੀ ਪਹਿਲੀ ਰਾਜਧਾਨੀ ਦੀ ਇਹ ਬੋਲੀ ਹੈ ਤੇ ਇਹ ਪੰਜਾਬ ਦੀ ਧਰਤੀ ਤੇ ਚੰਡੀਗੜ੍ਹ ਬਣਿਆ ਹੋਇਆ।
ਹੂੰ ਹੂੰ ਹੂੰ
ਤੁਸੀਂ ਇੱਧਰ ਸਾਈਨ ਬੋਰਡ ਦੇਖ ਸਕਦੇ ਹੋ ਸਕੂਲ ਦਾ, ਇੱਥੇ ਪੰਜਾਬੀ ਤੀਜੇ ਨੰਬਰ ਤੇ ਕੀਤੀ ਹੋਈ ਹੈ।
ਹੂੰ ਹੂੰ
ਇਹ ਤਰਾਸਦੀ ਦੇਖ ਲਓ ਕਿ ਤੁਸੀਂ ਪੰਜਾਬੀਆਂ ਤੇ ਆਪਣੇ ਪ- ਚੰਡੀਗੜ੍ਹ ਦੇ ਪਿੰਡਾਂ ਤੇ ਜੋ ਇਹ ਪ੍ਰਸ਼ਾਸਨ ਤਰ- ਤਰਾਸਦੀ ਕਰ ਰਿਹਾ ਹੈ, ਉਹਦਾ ਇੱਕ ਨਤੀਜਾ ਤੁਸੀਂ ਇਹ ਰੋਡ ਦੇ ਦੇਖ ਲਓ, ਦੂਜਾ ਇਹ ਪੰਜਾਬੀ ਵਾਲਾ ਸਾਈਨ ਬੋਰਡ ਦੇਖ ਲਓ।
ਹੂੰ ਅੱਛਾ, ਜੇ ਹੁਣ ਪ੍ਰਸ਼ਾਸਨ ਬੰਦ ਕਰਨ ਦੀ ਨੀਤ ਨਾਲ ਹੀ ਹੈ ਕਿ ਬੰਦੇ ਕਰਨਾ ਹੈ, ਫਿਰ ਪਿੰਡਾਂ ਦਾ ਤੁਹਾਡਾ ਅਗਲਾ ਕੀ ਕਦਮ ਹੈ, ਫਿਰ ਅੱਗੇ ਕੀ ਕਰੋਗੇ ਤੁਸੀਂ ਹੁਣ?
ਪਹਿਲਾਂ ਤਾਂ ਦੇਖੋ ਜੀ, ਅਸੀਂ ਲਾਅ ਦੇ ਅਕੋਰਡਿੰਗ ਚੱਲਾਂਗੇ।
ਹੂੰ
ਅਸੀਂ ਪਹਿਲਾਂ ਆਪਣੇ ਲੈਟਰਸ ਦੇਣਗੇ, ਜਿਹੜੇ ਜਿਹੜੇ ਅਥਾਰਟੀਜ਼ ਹੈ, ਅਗਰ ਉਹ ਨਹੀਂ ਇਸ ਤੇ ਕੋਈ ਕੰਮ ਕਰਦੇ, ਫਿਰ ਅਸੀਂ ਪਿੰਡ ਵਾਲੇ ਔਰ ਕਲੋਨੀ ਵਾਲੇ ਮਿਲ ਕੇ ਇੱਥੇ ਪ੍ਰੋਟੈਸਟ ਕਰਾਂਗੇ।
ਹੂੰ ਹੂੰ ਪ੍ਰੋਟੈਸਟ, ਰੋਡ ਜਾਮ ਕਰੋਗੇ?
ਬਿਲ ਨਹੀਂ, ਰੋਡ ਤਾਂ ਨਹੀਂ, ਪ੍ਰੋਟੈਸਟ ਕਰਾਂਗੇ।
ਪ੍ਰੋਟੈਸਟ ਕਰੋਗੇ ਰੋਡ ਤੇ ਸ਼ਾਂਤਮਈ ਤਰੀਕੇ ਨਾਲ?
ਸ਼ਾਂਤੀਮਈ ਤਰੀਕੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ ਜੀ।
ਠੀਕ ਹੈ। ਤੇ ਹੋਰ ਵੀ ਪਿੰਡ ਵਾਸੀ ਜਿਹੜੇ ਬਜ਼ੁਰਗ ਪੁਰਾਣੇ ਜਿਹੜੇ ਸੀਗੇ ਤੇ ਜਦੋਂ ਖੁੱਡਾ ਲਾਹੌਰਾ ਅ, ਪਿੰਡ ਸੀ, ਹੁਣ ਤਾਂ ਸ਼ਹਿਰ ਬਣ ਚੁੱਕਾ ਹੈ। ਤਾਂ ਜਿਹੜਾ ਇਹ ਫੈਸਲਾ ਲਿਆ ਗਿਆ ਚੰਡੀਗੜ੍ਹ ਪ੍ਰਸ਼ਾਸਨ ਤੋਂ, ਤਾਂ ਕੀ ਬਸ ਇਹ ਦੱਸ ਦਿਓ ਕਿ ਪਹਿਲਾਂ ਕਿੱਦਾਂ ਸੀ ਤੇ ਹੁਣ ਕਿੰਨ ਕਿੰਨਾ ਸੁੱਖ ਮੰਨਦੇ ਹੋ?
ਇਹ ਇਹ ਪਝੱਤਰ ਛਿਹੱਤਰ ਸਾਲ ਦਾ ਮੈਨੂੰ ਦੇ ਦੇਣ, ਰਸਤਾ ਆਦੀ ਚਾਲੂ ਹੈ।
ਅੱਛਾ ਜੀ।
ਹਾਂ, ਸ਼ੁਰੂ ਤੋਂ ਹੀ ਚਾਲੂ ਹੈ।
ਹਾਂ।
ਇੱਧਰ ਉਜਾੜ ਪਿਆ ਤਾਂ ਪਹਿਲਾਂ ਇਹ ਇਹ ਸਕੂਲ ਬਾਅਦ ਚ ਬਣਿਆ, ਪਹਿਲਾਂ ਸ਼ਮਸ਼ਾਨ ਘਾਟ ਤੇ ਇਹ।
ਹੂੰ ਹੂੰ ਬੰਦ ਕਰਨ ਨਾਲ ਕਿੰਨਾ ਕੁ ਮੁਸ਼ਕਲ ਹੋ ਜਾਏਗਾ ਤੁਹਾਡਾ?
ਠੀਕ ਹੈ ਨਹੀਂ? ਬੰਦ ਕਰਨੇ ਕੇ ਸਾਰੀ ਦੁਨੀਆ ਕੇ ਬੰਦ ਹੋ ਗਿਆ ਸਭ ਕੁਝ।
ਤਿੰਨ ਚਾਰ ਪਿੰਡਾਂ ਦਾ ਰਸਤਾ ਹੈ,
ਹੈ?
ਤਿੰਨ ਚਾਰ ਪਿੰਡਾਂ ਦਾ ਰਸਤਾ ਹੈ।
ਤਿੰਨ ਚਾਰ ਪਿੰਡਾਂ ਦਾ ਰਸਤਾ।
ਅੱਛਾ।
ਹਾਂ, ਬੰਦ ਹੋ ਗਿਆ, ਸਾਰਾ ਕੁਝ ਹੋ ਗਿਆ।
ਹੂੰ
ਫਿਰ ਮੈਂ ਤਾਂ ਬਰਬਾਦੀ ਹੋ ਗਈ। ਮੈਂ ਜਾਵਾਂ ਕਿੱਥੇ ਨੂੰ? ਉਧਰੋਂ ਆਊਟ ਸਾਈਡ ਜਾਵਾਂ, ਉਹ ਚਲਾਨ ਕਰ ਰਿਹਾ, ਸਵੇਰੇ ਉਹ ਕਰਦੇ ਆ। ਠੀਕ ਹੈ ਨਹੀਂ?
ਤੁਹਾਨੂੰ ਦੁੱਖ ਹੈ ਇਸ ਚੀਜ਼ ਦਾ ਬਸ?
ਬਹੁਤ ਭਾਰੀ ਦੁੱਖ ਹੈ ਜੀ, ਨਿਆਣਿਆਂ ਨੂੰ ਵੀ ਦੁੱਖ ਆ ਅੱਗੇ ਨੂੰ ਆਉਣੇ ਵਾਸਤੇ।
ਹੂੰ ਅੱਛਾ, ਜੇ ਹੁਣ ਪ੍ਰਸ਼ਾਸਨ ਬੰਦ ਕਰਨ ਦੀ ਨੀਤ ਨਾਲ ਇਹ ਆ ਗਿਆ ਕਿ ਬੰਦ ਕਰਨਾ ਹੈ, ਹੂੰ
ਫਿਰ ਹਾਂ, ਅਸੀਂ ਧਰਨਾ ਲਾਉਂਗੇ ਉਰੇ, ਧਰਨਾ ਲਾਉਂਗੇ, ਰੋਡ ਜਾਮ ਕਰੂੰਗੇ, ਚਾਹੇ ਕੁਝ ਵੀ ਹੋ ਜਾਏ।
ਬੰਦ ਨਹੀਂ ਕਰਨ ਦਿੰਦੇ?
ਨਾ, ਬੰਦ ਨਹੀਂ ਕਰਨ ਦੇਣੇ।
ਲਾਈਟਾਂ, ਟ੍ਰੈਫਿਕ ਲਾਈਟਾਂ,
ਹਾਂ, ਲਾਈਟਾਂ ਲਾਓ ਚਾਹੇ ਹੋਰ ਬ੍ਰਿਜ ਲਾਓ, ਜੋ ਮਰਜ਼ੀ ਲਾਓ, ਮੈਨੂੰ ਕੋਈ ਇਤਰਾਜ਼ ਨਹੀਂ।
ਟ੍ਰੈਫਿਕ ਲਾਈਟਾਂ ਨਾਲ ਐਗਰੀ ਹੋ?
ਬਸ।
ਬਿਲਕੁਲ। ਤੁਸੀਂ ਦੇਖੋ ਕਿ ਜਿਹੜੇ ਪਿੰਡ ਵਾਸੀ ਨੇ, ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਜਿਹੜਾ ਰਾਸਤਾ ਬੰਦ ਕੀਤਾ ਜਾ ਰਿਹਾ ਉਸ ਦਾ ਸਾਡਾ ਇਤਰਾਜ਼ ਹੈ, ਕਿਉਂਕਿ ਸਕੂਲਾਂ ਦੇ ਬੱਚੇ ਜਾਂ ਫਿਰ ਪਿੰਡਾਂ ਦੇ ਵਸਨੀਕ, ਕਿਰਾਏਦਾਰ ਜਿਹੜੇ ਇਸ ਰਾਸਤੇ ਨੂੰ ਪਿੰਡ ਦੇ ਵਿੱਚ ਐਂਟਰ ਹੁੰਦੇ ਨੇ, ਕਾਫੀ ਵੱਡੀ ਮੁਸ਼ਕਲ ਹੋ ਜਾਏਗੀ ਅਗਰ ਰਾਸਤਾ ਪੱਕੇ ਤੌਰ ਤੇ ਬੰਦ ਹੁੰਦਾ ਹੈ।
ਉਹ ਵੀ ਦਿਖਾ ਦਿਓ ਇਹ ਰਸਤਾ ਠੀਕ। ਲਾਈਟਾਂ ਲਾਓ, ਕੋਈ ਇਤਰਾਜ਼ ਨਹੀਂ।
ਤਾਂ ਦੱਸਿਆ ਜਾ ਰਿਹਾ ਕਿ ਟ੍ਰੈਫਿਕ ਲਾਈਟਾਂ ਅਗਰ ਪ੍ਰਸ਼ਾਸਨ ਲਗਾ ਦਿੰਦਾ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਉਸ ਦੇ ਨਾਲ ਕੀ ਹੋਏਗਾ? ਦੋ ਕੰਮ ਜਿਹੜੇ ਸਿੱਧੇ ਹੋ ਜਾਣਗੇ ਪ੍ਰਸ਼ਾਸਨ ਦੇ। ਇੱਕ ਤਾਂ ਰਾਸਤਾ ਜਿਹੜਾ ਜਾਮ ਲੱਗਦਾ ਹੈ ਉਸ ਤੋਂ ਨਿਜਾਤ ਮਿਲੇਗੀ, ਦੂਜੇ ਪਾਸੇ ਜਿਹੜੇ ਲੋਕ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ ਬਿਨਾਂ ਹੈਲਮਟ ਤੋਂ, ਭਾਵੇਂ ਪਿੰਡਾਂ ਦੇ ਵਿੱਚ ਉਹ ਮਾਰਕੀਟ ਦੇ ਵਿੱਚ ਆ ਰਹੇ ਨੇ, ਜਾਂ ਉਹ ਚਲਾਨ ਕੈਮਰਿਆਂ ਦੇ ਵਿੱਚ ਇਸ ਤਰੀਕੇ ਚੰਡੀਗੜ੍ਹ ਦੇ ਵੈਸੇ ਪ੍ਰੋਸੀਜਰ ਦੇ ਨਾਲ ਆਉਂਦੇ ਹੀ ਹੈ, ਤਾਂ ਉਹ ਕੈਮਰਿਆਂ ਦੇ ਨਾਲ ਹੀ ਇਸ ਲਾਈਟਾਂ ਦੇ ਉੱਤੇ ਵੀ ਆਵੇਗਾ।
ਉਹ ਚਲਾਨ ਕਰ ਦੋ,
ਤਾਂ ਦੇਖਦੇ ਕਿ ਜਿਸ ਤਰੀਕੇ ਨਾਲ ਹੁਣ ਪਿੰਡ ਵਾਸੀਆਂ ਨੇ ਚੇਤਾਵਨੀ ਵੀ ਪ੍ਰਸ਼ਾਸਨ ਨੂੰ ਚੰਡੀਗੜ੍ਹ ਨੂੰ ਦਿੱਤੀ ਹੈ ਕਿ ਅਗਰ ਇਹ ਰਾਸਤਾ ਧੱਕੇ ਨਾਲ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਜਿਹੜਾ ਰੋਡ ਦੇ ਉੱਤੇ ਹੋਵੇਗਾ, ਤਾਂ ਇਸ ਤੋਂ ਬਾਅਦ ਲੋਕ ਸੜਕ ਤੇ ਉਤਰਨਗੇ।
ਜੋ ਮਰਜ਼ੀ ਹੋਵੇ ਜੀ ਫਿਰ।
ਦੇਖਦੇ ਕਿ ਹੁਣ ਆਉਣ ਵਾਲੇ ਚ ਰਾਸਤਾ ਬੰਦ ਹੁੰਦਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਫਤਿਹ ਸਿੰਘ।